ਅੱਜ ਜਿਹੜੀ ਸੈਕੰਡ ਨੈਸ਼ਨਲ lok adalat ਸੀ, ਪਹਿਲਾਂ ਦਸ ਮਈ ਦੀ ਸੀ, ਉਹਨੂੰ ਕੁਛ ਹਾਲਾਤ ਕਰਕੇ, ਬਾਰਡਰ ਤੇ ਟੈਨਸ਼ਨ ਸੀ, ਇਸ ਕਰਕੇ ਉਹਨੂੰ ਅੱਜ ਤੇ ਸ਼ਿਫਟ ਕਰ ਦਿੱਤਾ ਮਾਨਯੋਗ ਹਾਈ ਕੋਰਟ ਨੇ ਪਾਲਸਾ ਪਲਸਾ ਦੇ ਥਰੂ। ਤੇ ਅੱਜ ਤਕਰੀਬਨ ਅਸੀਂ ਤੇਤੀ ਹਜ਼ਾਰ ਕੇਸ ਟੇਕ ਅਪ ਕੀਤਾ, ਜਿਹ 'ਚੋਂ ਉਮੀਦ ਹੈ ਕਿ ਬੱਤੀ ਹਜ਼ਾਰ ਪਲੱਸ ਕੇਸ ਨਿਪਟਾਰਾ ਹੋ ਜਾਣਗੇ, ਜਿਹਦੇ ਵਿੱਚ ਦੀਵਾਨੀ ਕੇਸ ਵੀ ਨੇ, ਮੈਟਰੀਮੋਨੀਅਲ ਕੇਸ ਵੀ ਨੇ, ਚੈੱਕ ਬਾਉਂਸ ਦੇ ਕੇਸ ਨੇ। ਤੇ ਅਸੀਂ ਤਕਰੀਬਨ ਅ, ਅਠਾਰਾਂ ਅੱਜ ਬੈਂਚ ਲਾਏ ਨੇ ਹੈੱਡਕੁਆਟਰ ਤੇ ਇਨਕਲੂਡ ਕਰਕੇ, ਪਲੱਸ ਦੋਨੇ ਸਬ ਡਿਵੀਜ਼ਨ ਮਲੋਟ ਤੇ ਗਿੱਦੜਬਾਹਾ।
lok adalat ਦਾ ਫਾਇਦਾ ਲੈਣ ਲਈ ਲੋਕ ਜਿਹੜੇ ਆ, ਉਹ, ਅਹ, ਕਿਵੇਂ ਇਹਦੀ ਸਹਾਇਤਾ ਲੈ ਸਕਦੇ?
ਇੱਕ ਤਾਂ ਜੇ ਕਿਸੇ ਦਾ ਵਕੀਲ ਨਹੀਂ ਕੀਤਾ ਹੋਇਆ, ਫਿਰ ਤਾਂ ਉਹ ਡੀਐਲਐਸਏ ਦੇ ਥਰੂ ਸਾਡੇ ਤੋਂ ਫ੍ਰੀ ਲੀਗਲ ਏਡ ਲੈ ਸਕਦਾ, ਕਿਉਂਕਿ ਜੇ ਕਸਟਡੀ 'ਚ ਆ, ਉਹ ਸਾਰੇ ਐਨਟਾਈਟਲਡ ਹੈ ਕਿਸੇ ਵੀ ਤਰ੍ਹਾਂ ਦੀ ਲੀਗਲ ਏਡ ਲੈਣੀ ਹੈ। ਜਿਹੜੇ ਦੀਵਾਨੀ ਕੇਸ ਨੇ, ਜਿੱਥੇ ਉਹਨਾਂ ਦੇ ਕੁਝ ਕੈਟਾਗਰੀਜ਼ ਨੇ, ਕੋਈ ਐਸਸੀ ਐਸਟੀ ਕੈਟਾਗਰੀ ਚੋਂ ਹੈ, ਕੋਈ ਨੈਸ਼ਨਲ ਜਿਹੜੀ ਡਿਜ਼ਾਸਟਰ ਨੇ ਉਹਨਾਂ ਦੇ ਵਿੱਚ ਮਾਰ ਹੈ, ਕੋਈ ਹੋਰ ਤਰ੍ਹਾਂ ਦੀ ਜਿਹੜੀ ਤਿੰਨ ਲੱਖ ਰੁਪਏ ਤਿੰਨ ਲੱਖ ਰੁਪਏ ਸਾਲ ਤੱਕ ਦੀ ਇਨਕਮ ਹੈ, ਉਹ ਸਾਰੇ ਲੀਗਲ ਏਡ ਲੈ ਸਕਦੇ ਨੇ, ਉਹ ਕੋਈ ਹੋਰ ਨਹੀਂ।
ਕਿਸ ਤਰ੍ਹਾਂ ਦੇ ਕੇਸ ਜਿਹੜੇ lok adalat ਵਿੱਚ ਲੱਗਦੇ?
lok adalat ਦੇ ਵਿੱਚ ਦੀਵਾਨੀ ਵੀ, ਮੈਟਰੀਮੋਨੀਅਲ ਵੀ, ਚੈੱਕ ਬਾਉਂਸ ਦੀ ਜਿਹੜੀਆਂ ਕੰਪਲੇਂਟਸ ਨੇ ਜਾਂ ਐਪੀਲੇਟ ਸਟੇਜ ਤੇ ਹੈ, ਜਾਂ ਹੋਰ ਕ੍ਰਿਮੀਨਲ ਕੇਸ ਜਿਹੜੇ ਕੰਪਾਊਂਡੇਬਲ ਨੇ ਉਹ ਕੀਤੇ ਨੇ, ਰੈਵਨਿਊ ਦਾ ਕੰਮ ਕੀਤਾ ਹੈ, ਵਾਟਰ ਵਰਕਸ ਸੀਵਰੇਜ ਦੇ ਜਿਹੜੇ ਪੈਂਡਿੰਗ ਮੈਟਰ ਸੀਗੇ, ਜਿਹੜੇ ਪਬਲਿਕ ਯੂਟਿਲਿਟੀ ਦੇ ਵਿੱਚ ਆਉਂਦੇ ਸੀ, ਉਹਨਾਂ ਨੂੰ ਵੀ ਕਵਰ ਕਰਕੇ ਡਿਸਪੋਜ਼ ਆਫ ਕੀਤਾ।
ਸਾਰੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ ਕਿ ਜਿਹੜਾ ਕਿ ਸਸਤਾ ਨਿਆਂ ਜਿਹੜਾ ਹੈਗਾ ਲੋਕਾਂ ਨੂੰ ਮਿਲ ਸਕੇ?
ਉਹ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਵੀ ਇੱਕ ਤਾਂ ਕੋਰਟ ਫੀ ਰਿਫੰਡ ਹੋ ਜਾਂਦੀ ਹੈ, ਇੱਕ ਜਿਵੇਂ ਇੱਕ ਸੌ ਅਠੱਤੀ ਦੀਆਂ ਅਪੀਲਸ ਨੇ ਨੈਗੋਸ਼ੀਏਬਲ ਇੰਸਟਰੂਮੈਂਟ ਦੇ ਵਿੱਚ ਜਿਹੜੀ, ਨਹੀਂ ਤਾਂ ਕੰਪਾਊਂਡਿੰਗ ਫੀਸ ਜ਼ਿਆਦਾ ਪੈ ਜਾਂਦੀ ਹੈ। ਜੇ ਨੈਸ਼ਨਲ lok adalat 'ਚ ਕਰਦੇ ਹਾਂ ਤਾਂ ਜਾਂ ਬਿਲਕੁਲ ਨਹੀਂ ਪਾਉਂਦੇ ਜਾਂ ਬੜੀ ਰਿਡਿਊਸ ਕਰਕੇ ਪਾ ਦਿੰਦੇ ਹਾਂ ਅਸੀਂ।
ਸਰ, lok adalat ਲੱਗੀ ਹੈ ਜੀ।
ਅੱਜ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ mukatsar sahib ਦੇ ਵਿੱਚ ਮਾਨਯੋਗ ਚੀਫ ਜਸਟਿਸ ਸ਼੍ਰੀ ਸੀਲ ਨਾਗੂ, ਪੈਟਰਨ ਇਨ ਚੀਫ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਮਾਨਯੋਗ ਜਸਟਿਸ ਦੀਪਕ ਸਿੱਬਲ, ਕਾਰਜਕਾਰੀ ਕਾਰਜਕਾਰੀ ਚੇਅਰਮੈਨ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਮੈਂਬਰ ਸਕੱਤਰ ਮੈਡਮ ਨਵਜੋਤ ਸੋਹਲ, ਜ਼ਿਲ੍ਹਾ ਅਤੇ ਸੈਸ਼ਨ ਜੱਜ ਦੀ ਹੌਸਲਾ ਅਫਜ਼ਾਈ ਦੇ ਨਾਲ ਅਤੇ ਸ਼੍ਰੀ ਰਾਜਕੁਮਾਰ, ਜ਼ਿਲ੍ਹਾ ਅਤੇ ਸੈਸ਼ਨ ਜੱਜ ਸ਼੍ਰੀ mukatsar sahib ਦੇ ਨਿਰੀਖਣ ਹੇਠ ਜ਼ਿਲ੍ਹਾ ਸ਼੍ਰੀ mukatsar sahib ਵਿੱਚ lok adalat ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਹੈੱਡਕੁਆਟਰ ਤੇ ਨੌਂ ਬੈਂਚ, ਗਿੱਦੜਬਾਹਾ ਸਬ ਡਿਵੀਜ਼ਨ ਵਿੱਚ ਤਿੰਨ ਬੈਂਚ ਅਤੇ ਮਲੋਟ ਸਬ ਡਿਵੀਜ਼ਨ ਵਿੱਚ ਛੇ ਬੈਂਚ ਲਗਾਏ ਗਏ ਸਨ।
ਇਸ ਦੇ ਵਿੱਚ ਤਕਰੀਬਨ ਕੁੱਲ ਮਿਲਾ ਕੇ ਤੇਤੀ ਹਜ਼ਾਰ ਕੇਸ ਟੇਕ ਅਪ ਕੀਤੇ ਗਏ ਸੀ। ਜੋ ਹੁਣ ਤੱਕ ਦੀ ਫਿਗਰ ਹੈ, ਉਹ ਤੇਤੀ ਹਜ਼ਾਰ ਦੀ ਹੈ ਤੇ ਇਸ ਤੋਂ ਬਾਅਦ ਇਹ ਫਿਗਰ ਹੋਰ ਵੀ ਵਧੇਗੀ, ਕਿਉਂਕਿ ਲੋਕਾਂ ਨੇ ਇਸ lok adalat ਵਿੱਚ ਆਪਣਾ ਭਰੋਸਾ ਜਤਾਇਆ, ਜਿਸ ਕਰਕੇ ਸਾਰੇ ਬੈਂਚਾਂ ਦੇ ਸਾਹਮਣੇ ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਝਗੜੇ ਲੈ ਕੇ ਪਹੁੰਚੇ ਅਤੇ ਕਾਫੀ ਹੱਦ ਤੱਕ ਉਹਨਾਂ ਦੀ ਆਪਸੀ ਰਜ਼ਾਮੰਦੀ ਅਤੇ ਸਲਾਹ ਮਸ਼ਵਰੇ ਨਾਲ ਉਹ ਕੇਸ ਇੱਕ ਸੁਚੱਜੇ ਤਰੀਕੇ ਨਾਲ ਖਤਮ ਵੀ ਕੀਤੇ ਗਏ।
ਸਰ, ਕਿਸ ਤਰ੍ਹਾਂ ਦੇ ਜਿਹੜੇ ਕੇਸ ਜਿਹਨਾਂ ਦਾ ਨਿਪਟਾਰਾ ਕੀਤਾ ਗਿਆ?
ਕਾਫੀ ਤਰ੍ਹਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਗਿਆ, ਜਿਨ੍ਹਾਂ ਵਿੱਚੋਂ ਮੇਜਰ ਨੇ ਦੀਵਾਨੀ ਦਾਅਵੇ, ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਦੀਆਂ ਕੰਪਲੇਂਟਸ ਅਤੇ ਅਪੀਲਸ, ਟ੍ਰੈਫਿਕ ਚਲਾਨਸ ਅਤੇ ਕੰਪਾਊਂਡੇਬਲ ਕ੍ਰਿਮੀਨਲ ਕੇਸਿਸ ਜਿਹੜੇ ਘੱਟ ਗੰਭੀਰ, ਗੰਭੀਰ ਨੇ। ਸੋ ਉਹਨਾਂ ਵਿੱਚ ਪਾਰਟੀਆਂ ਦੀ ਰਜ਼ਾਮੰਦੀ ਨਾਲ ਇੱਕ ਸੁਚਾਰੂ ਤਰੀਕੇ ਨਾਲ ਉਸ ਝਗੜੇ ਨੂੰ ਖਤਮ ਕੀਤਾ ਗਿਆ, ਜਿਹਦੇ ਵਿੱਚ ਫੈਮਿਲੀ ਕੋਰਟ ਦੇ ਵਿੱਚ ਇੱਕ ਡਿਸਪਿਊਟ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਅਤੇ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਇੰਟਰਵੈਂਸ਼ਨ ਅਤੇ ਮੈਚੁਰਿਟੀ ਨਾਲ ਪਾਰਟੀਆਂ ਨੂੰ ਸਮਝਾਉਣ ਦੇ ਨਾਲ ਉਹਨਾਂ ਦਾ ਨਿਪਟਾਰਾ ਹੋਇਆ। ਇਸ ਦੇ ਨਾਲ ਹੀ ਦੋ ਪਾਰਟੀਆਂ ਦਾ ਤਿੰਨ ਕੇਸਿਸ ਕਰੀਬਨ ਕਰੀਬਨ ਅਠਾਰਾਂ ਲੱਖ ਰੁਪਏ ਦੇ ਲੈਣ ਦੇਣ ਦੇ ਪਿਛਲੇ ਅੱਠ ਸਾਲ ਤੋਂ ਚੱਲ ਰਹੇ ਸਨ। ਉਹਨਾਂ ਪਾਰਟੀਆਂ ਦੇ ਵੀ ਉਹ ਤਿੰਨੇ ਕੇਸ ਅਲੱਗ-ਅਲੱਗ ਅਦਾਲਤਾਂ ਦੇ ਵਿੱਚ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਅਤੇ ਉਹਨਾਂ ਅਦਾਲਤਾਂ ਦੇ ਪ੍ਰੀਜ਼ਾਈਡਿੰਗ ਆਫੀਸਰਸ ਨੇ ਉਪਰਾਲੇ ਕਰਕੇ ਉਹ ਝਗੜੇ ਸੁਲਝਾਏ।
ਸਰ, ਜਿਵੇਂ lok adalat 'ਚ ਜਿਹੜੇ ਫੈਸਲੇ ਖਤਮ ਹੋ ਜਾਂਦੇ, ਉਹ ਅੱਗੇ ਅਪੀਲ ਵੀ ਕਰ ਸਕਦੇ ਜਾਂ ਨਹੀਂ?
ਨਹੀਂ, ਇਹੀ ਦੇਖੋ lok adalat ਦੀ ਖੂਬੀ ਹੈ ਕਿ ਪਾਰਟੀਆਂ ਨੂੰ ਬੁਲਾ ਕੇ ਜਦੋਂ ਪਾਰਟੀਆਂ ਆਉਂਦੀਆਂ, ਉਹਨਾਂ ਨੂੰ ਅਸੀਂ ਇੱਕ ਟੇਬਲ ਤੇ ਬਿਠਾ ਕੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ, ਉਹਨਾਂ ਦੀ ਰਜ਼ਾਮੰਦੀ ਲੈ ਕੇ ਜਦੋਂ ਅਸੀਂ lok adalat ਵਿੱਚ ਕੋਈ ਫੈਸਲਾ ਕਰ ਦਿੰਨੇ ਹਾਂ ਤੇ ਉਹ ਝਗੜਾ ਸਦਾ ਲਈ ਨਿਪਟ ਜਾਂਦਾ।
ਸਰ, ਹੁਣ ਤੱਕ ਕਿੰਨੇ ਟੋਟਲ ਆਪਾਂ ਕੇਸਾਂ ਦਾ ਨਿਪਟਾਰਾ ਕਰਤਾ?
ਕੇਸਾਂ ਦਾ ਨਿਪਟਾਰਾ ਮੈਨੂੰ ਜੋ ਇਨਫੋਰਮੇਸ਼ਨ ਮਿਲੀ ਹੈ, ਕਰੀਬਨ ਤੀਹ ਹਜ਼ਾਰ ਕੇਸਾਂ ਦਾ ਨਿਪਟਾਰਾ ਹੋ ਚੁੱਕਾ ਹੈ। ਬਾਕੀ ਲੋਕ ਅਦਾਲਤਾਂ ਹਾਲੇ ਲੱਗੀਆਂ ਹਨ, ਕੰਮ ਕਰ ਰਹੀਆਂ ਹਨ। ਜਿੱਦਾਂ ਫਿਗਰ ਆਂਦੀ ਰਹੇਗੀ, ਹੋਰ ਅਪਡੇਟ ਕਰ ਦਿੱਤਾ ਜਾਵੇਗਾ।
ਸਰ, ਜੋ ਲੋਕ
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਸ ਤਰ੍ਹਾਂ ਕਿ ਲੰਮੇ ਸਮਿਆਂ ਤੋਂ ਅਦਾਲਤਾਂ ਦੇ ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ ਜਾਂ ਉਹਨਾਂ ਦੇ ਕੇਸ ਪੈਂਡਿੰਗ ਨੇ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਕਿ lok adalat ਇੱਕ ਇੱਦਾਂ ਦਾ ਸਾਧਨ ਹੈ ਜਿਹਦੇ ਵਿੱਚ ਤੁਸੀਂ ਘੱਟ ਟਾਈਮ ਦੇ ਵਿੱਚ ਅਤੇ ਆਪਸੀ ਰਜ਼ਾਮੰਦੀ ਨਾਲ ਅਤੇ ਸਦਾ ਲਈ ਆਪਣਾ ਝਗੜਾ ਮਸਲਾ ਸੁਲਝਾ ਸਕਦੇ ਹੋ। ਸਿਰਫ ਥੋੜਾ ਜਿਹਾ ਇਸ ਗੱਲ ਲਈ ਤਿਆਰ ਹੋ ਕੇ ਲੋਕ ਜ਼ਰੂਰ ਆਉਣ ਕਿ ਅਸੀਂ ਆਪਣਾ ਕੇਸ ਨਿਪਟਾਣਾ। ਕੁਝ ਦੇਖੋ, ਲੋਕ ਲੋਕਾਂ ਦੇ ਪਾਰਟ ਤੇ ਵੀ ਥੋੜੀ ਜੀ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਸਮਝ ਚਾਹੀਦੀ ਹੈ ਕਿ ਅਸੀਂ ਜੇ ਚੱਲੇ ਹਾਂ lok adalat ਵਿੱਚ, ਅਸੀਂ ਲੜਨ ਦੇ ਵਿਚਾਰਧਾਰਾ ਨਾਲ ਨਹੀਂ, ਅਸੀਂ ਇੱਕ ਲੜਾਈ ਨੂੰ ਸੁਲਝਾਉਣ ਦੀ ਵਿਚਾਰਧਾਰਾ ਨਾਲ ਚੱਲੇ ਹਾਂ। ਜੇ ਉਹ ਇਹ ਵਿਚਾਰਧਾਰਾ ਲੈ ਕੇ ਲੋਕ ਅਦਾਲਤਾਂ ਵਿੱਚ ਆਉਣਗੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਉਹਨਾਂ ਵਿੱਚੋਂ ਨਿਰਾਸ਼ ਹੋ ਕੇ ਜਾਏਗਾ।
ਓਕੇ ਸਰ, ਕੀ ਨਾਮ ਹੈ ਜੀ ਔਰ ਕਿਸ ਤਰ੍ਹਾਂ ਦਾ ਅੱਜ ਤੁਹਾਡੇ ਕੇਸ ਦਾ ਨਿਪਟਾਰਾ ਹੋਇਆ?
ਮੇਰਾ ਨਾਮ ਅਸ਼ੋਕ ਕੁਮਾਰ ਹੈ। ਗਿੱਦੜਬਾਹਾ ਸਾਡਾ ਕੇਸ ਚੱਲਦਾ ਸੀਗਾ ਜੀ, ਉਹ ਅੱਜ ਫਾਈਨਲ ਹੋ ਗਿਆ, ਪੇਮੈਂਟ ਸਾਨੂੰ ਮਿਲ ਚੁੱਕੀ ਹੈ।
ਕਿੰਨੇ ਸਾਲ ਹੋ ਗਏ ਕੇਸ ਚੱਲਦੇ ਨੂੰ?
ਸੱਤ ਸਾਲ ਹੋ ਗਏ।
ਅਹ ਕਿਸ ਚੀਜ਼ ਦਾ ਕੇਸ ਸੀਗਾ?
ਇਹ ਆਪਣੇ ਦਵਾਈਆਂ ਦਾ ਸੀਗਾ, ਪੈਸਟੀਸਾਈਡ ਦਾ ਜੀ।
ਹੂੰ ਔਰ ਕਿੰਨੀ ਰਕਮ ਅੱਜ ਤੁਹਾਨੂੰ ਵਸੂਲ ਹੋਈ ਹੈ?
ਤਿੰਨ ਲੱਖ ਪੈਂਹਠ ਹਜ਼ਾਰ।
ਸੰਤੁਸ਼ਟ ਹੋ ਤੁਸੀਂ ਇਸ ਜੱਜ ਸਾਹਿਬ ਦੇ ਫੈਸਲੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
lok adalat ਲੱਗੀ ਹੈ, ਇਹਦੇ ਵਿੱਚ ਤੁਹਾਡਾ ਕੇਸ ਲੱਗਿਆ ਸੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ ਹਾਂਜੀ। ਬਸ ਇਹੀ ਕਵਾਂਗੇ ਵੀ ਜਿਸ ਤਰ੍ਹਾਂ ਵੀ ਹੁੰਦਾ ਉਸ ਤਰ੍ਹਾਂ ਨਿਬੇੜਾ ਕਰਨਾ ਚਾਹੀਦਾ।
ਅਹ ਸਰ, ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ ਜੀ?
ਅਮਿਤ ਛਾਬੜਾ ਜੀ, ਐਡਵੋਕੇਟ ਆ ਜੀ ਮੈਂ। ਔਰ ਇਹ ਪਾਰਟੀਜ਼ ਦਾ ਕੇਸ ਚੱਲਦਾ ਸੀ ਇਹਨਾਂ ਦਾ ਗਿੱਦੜਬਾਹੇ, ਔਰ ਰਿਕਵਰੀ ਸੂਟ ਥੋੜਾ ਡਿਕਰੀ ਹੋ ਗਿਆ ਸੀ। ਉਹਦੀ ਅਪੀਲ ਇੱਥੇ ਡਿਸਟ੍ਰਿਕਟ ਜੱਜ ਸਾਹਿਬ ਕੋਲ ਇੱਥੇ ਫਾਈਲ ਹੋਈ ਸੀ। ਅੱਜ ਜੱਜ ਸਾਹਿਬ ਨੇ ਪਾਰਟੀਜ਼ ਨੂੰ ਸਮਝਾਇਆ lok adalat 'ਚ ਕਿ ਵੀ ਤੁਸੀਂ ਇੰਨੀ ਦੇਰ ਹੋ ਗਈ ਤੁਹਾਨੂੰ ਲਿਟੀਗੇਸ਼ਨ 'ਚ ਪਏ ਨੂੰ, ਔਰ ਤੁਸੀਂ ਇਹਨੂੰ ਖਤਮ ਕਰਕੇ ਗਾਂਹ ਤੋਂ ਵੀ ਆਪਦਾ ਪ੍ਰੇਮ ਪਿਆਰ ਬਣਾ ਕੇ ਵਰਤਣ ਵਾਲੇ ਬਣੋ। ਉਹ ਜੱਜ ਸਾਹਿਬ ਦੇ ਇੰਟਰਫੇਰੈਂਸ ਨਾਲ ਪਾਰਟੀਜ਼ ਦੇ ਬੰਦੇ ਸਾਢੇ ਕੁ ਚਾਰ ਲੱਖ ਸੀਗੇ। ਜੱਜ ਸਾਹਿਬ ਨੇ ਪਾਰਟੀਜ਼ ਨੂੰ ਉਹਨਾਂ ਨੂੰ ਸਮਝਾ ਕੇ ਤਿੰਨ ਲੱਖ ਪੈਂਹਠ ਹਜ਼ਾਰ 'ਚ ਐਗਰੀ ਕਰ ਲਿਆ, ਔਰ ਜੱਜ ਸਾਹਿਬ ਦੇ ਉਸ ਗੱਲ ਨੂੰ ਮੰਨਦੇ ਹੋਏ ਉਹਨਾਂ ਨੇ ਤਿੰਨ ਲੱਖ ਅੱਜ ਕੋਰਟ 'ਚ ਜਿਹੜਾ ਕੈਸ਼ ਰਿਸੀਵ ਕਰ ਲਿਆ। ਔਰ
ਸਰ, ਤੁਹਾਡੇ ਵੱਲੋਂ ਕਿੰਨੇ ਜਿਹੜੇ ਫੈਸਲੇ ਅੱਜ ਜਿਹੜੇ ਰਾਜੀਨਾਮਾ ਕਰਾਏ ਗਏ?
ਅੱਜ ਇੰਸ਼ੋਰੈਂਸ ਦੇ ਕੇਸ, ਰੈਂਟਲ ਇੰਸ਼ੋਰੈਂਸ ਤੇ ਵੀ ਡਿਸਾਈਡ ਹੋਇਆ ਜੀ, ਔਰ ਨਿਊ ਇੰਡੀਆ ਦਾ ਵੀ ਹੋਇਆ, ਔਰ ਉਹਦੇ ਨਾਲ ਨਾਲ ਰਿਕਵਰੀ ਸੂਟ ਹੋਏ ਆ ਤਿੰਨ, ਔਰ ਨਾਲ ਕ੍ਰਿਮੀਨਲ ਅਪੀਲਾਂ ਇੱਕ ਸੌ ਅਠੱਤੀ ਦੀਆਂ ਹੋਈਆਂ। ਇਸ ਤਰ੍ਹਾਂ ਮੇਰੇ ਹੀ ਸਮਝ ਲਓ ਵੀ ਅੱਠ ਨੌ ਕੇਸਿਸ ਅੱਜ ਜਿਹੜੇ ਡਿਸਾਈਡ ਹੋਏ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹੀ ਹੈ ਜੀ, ਲਿਟੀਗੇਸ਼ਨ ਜਿਹੜੀ ਖਤਮ ਕਰਨ, ਆਪਦਾ ਪ੍ਰੇਮ ਪਿਆਰ ਬਣਾਉਣ, ਔਰ ਜਿਹੜਾ ਜਿੰਨਾ ਮੈਕਸੀਮਮ ਹੈ ਇਹਦੀ ਇਹ ਸਾਰਿਆਂ ਨਾਲੋਂ ਵੱਡਾ ਬੈਨੀਫਿਟ ਹੈ lok adalat ਦੇ ਇਹ ਹੈ ਕਿ ਇਹਦੀ ਅਪੀਲ ਨਹੀਂ ਹੈ ਅੱਗੇ ਕਿਸੇ ਕਿਸੇ ਵੀ ਹਾਇਰ ਕੋਰਟ 'ਚ। ਲਿਟੀਗੇਸ਼ਨ the and ਹੋ ਜਾਂਦਾ ਬਿਲਕੁਲ। ਫਿਊਚਰ 'ਚ ਅੱਗੇ ਕੋਈ ਐਪੀਲੈਂਟ ਕੋਰਟ 'ਚ, ਹਾਈ ਕੋਰਟ 'ਚ ਉਹ ਮੈਟਰ ਨਹੀਂ ਜਾਂਦਾ ਜਿਹੜਾ ਡਿਸਾਈਡ ਹੋ ਜਾਂਦਾ lok adalat 'ਚ।